ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਆ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਅੱਜ ਦਾ ਵਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ 8:45 ਤੇ ਜੋ ਵੀ ਚਲਿਆ ਗਿਆ ਸਕੂਲ ਤੇ ਮੇਰਾ ਸ਼ੋਮੀ ਆਸ਼ੀ। ਇਹ ਕੀ ਆ?
ਹੱਡੀਆਂ।
ਹਾਂ, ਇਹ ਨਾ ਕੈਲਸ਼ੀਅਮ ਵਾਲੀਆਂ ਹੱਡੀਆਂ ਲਿਆ ਕੇ ਦਿੱਤੀਆਂ ਨੇ ਉਹਨਾਂ ਨੂੰ, ਡੋਗੀਆਂ ਨੂੰ, ਦੋਨਾਂ ਨੂੰ। ਤੇ ਬਾਕੀ ਕਰਦੇ ਆ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੁਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਮੈਂ ਨਹਾ ਧੋ ਕੇ ਰੈਡੀ ਹੋ ਗਈ ਅੱਜ ਬਈ। ਮੈਂ ਪਾਇਆ ਗ੍ਰੀਨ ਸੂਟ, ਮਹਿੰਦੀ ਰੰਗਾ ਸੂਟ ਪਾਇਆ ਅੱਜ ਮੈਂ। ਤੇ ਜੋਤ ਬੱਤੀ ਹਜੇ ਮੈਂ ਲਾਉਣੀ ਆ ਕਿਉਂਕਿ ਸੋਹਮ ਦਾ ਟਾਈਮ ਹੋਣ ਵਾਲਾ। ਮੈਂ ਕਿਹਾ ਚਲੋ ਪਹਿਲਾਂ ਇਹਨੂੰ ਛੱਡਿਆ ਵਾਂ ਤੇ ਮੈਂ ਇਹਦੇ ਹੁੰਦੇ ਹੁੰਦੇ ਨਹਾ ਲਈ। ਮਹਾ ਮੈਂ ਸੋਮੂ ਨਹਾ ਲਾ, ਥੋੜਾ ਜਿਹਾ ਟਾਈਮ ਇਹਨੂੰ ਬਿਠਾਇਆ, ਪਰੌਂਠੀ ਖਵਾਤੀ ਆ। ਤੇ ਬਾਕੀ ਇਹਨਾਂ ਨੂੰ ਆਪਾਂ ਧੁੱਪੇ ਕੱਢਤਾ, ਇਹ ਧੁੱਪੇ ਬੈਠੇ ਆ, ਇਹਨਾਂ ਦਾ ਪਿੰਜਰਾ ਕੱਢਤਾ ਬਾਹਰ। ਇਹਨਾਂ ਨੂੰ ਆ ਕੇ ਦਊਂਗੀ ਰੋਟੀ। ਸੋਹਮ ਨੂੰ ਛੱਡਿਆ ਵਾਂ ਬੱਸ ਤੇ, ਇਹਦੀ ਵੈਨ ਆਉਣ ਵਾਲੀ ਆ। ਤੇ ਬਾਕੀ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਟਾਈਮ ਵੱਜ ਗਏ ਨੇ 10 ਤੇ ਬੱਚੇ ਚਲੇ ਗਏ ਸੀ। ਤੇ ਮੇਰਾ ਨਾ ਇੱਕ ਜੋ ਵੀ ਜਿਹੜੀ ਬੈੱਡ ਸ਼ੀਟ ਸੀ ਸਰਦੀਆਂ ਵਾਲੀ ਕੰਬਲ, ਉਹ ਨਾ ਮਸ਼ੀਨ 'ਚ ਸਰਫ ਪਿਆ ਸੀਗਾ, ਮੈਂ ਉਹਦੇ ਵਿੱਚ ਪਾਤੀ। ਮੈਂ ਕਿਹਾ ਚਲੋ ਧੋਈ ਜਾਊਗੀ ਹਨਾ। ਤੇ ਮਸ਼ੀਨ ਚੱਲ ਰਹੀ ਇੱਧਰ ਆਪਣੀ ਤੇ ਨਾਲ ਨਾਲ ਮੈਂ ਝਾੜੂ ਸਾਰੇ ਕਿਤੇ ਲਾਤਾ ਤੇ ਆਪਣਾ ਲੱਗ ਰਿਹਾ ਪੋਚਾ। ਪੋਚਾ ਇਕੱਲਾ ਅੰਦਰ ਬਾਅਦ ਚ ਲਾਉਂਗੀ। ਆ ਦੇਖੋ ਇੱਧਰ ਮੈਂ ਲਾਤਾ। ਆਹ ਜਗ੍ਹਾ ਤੇ ਤੁਸੀਂ ਦੇਖਦੇ ਹੋਵੋਗੇ ਪਹਿਲਾਂ ਕਿੰਨਾ ਖਲਾਰਾ ਹੁੰਦਾ ਸੀ, ਲੱਕੜਾਂ ਲੁੱਕੜਾਂ ਜਿਹੀਆਂ ਖੜੀਆਂ ਸੀ। ਇਹ ਮੈਂ ਇੱਥੋਂ ਸਾਫ਼ ਕਰਤਾ। ਟਰੱਕ ਦੇ ਉੱਪਰ ਬਈ ਡੌਗੀਆਂ ਦੇ ਕੱਪੜੇ ਨੇ, ਸੁੱਕੇ ਨੇ, ਸਾਫ਼ ਨੇ, ਠੀਕ ਆ। ਇਹਨਾਂ ਨੂੰ ਧੁੱਪ ਲਵਾਈ ਹੋਈ ਆ, ਤਾਂ ਕਰਕੇ ਮੈਂ ਹਜੇ ਇੱਥੇ ਰੱਖੇ ਹੋਏ ਨੇ। ਤੇ ਬਾਕੀ ਉਹ ਨੀਚੇ ਦੋ ਬਾਲਟੀਆਂ ਨੇ ਤੇ ਉੱਪਰ ਕੜਾਹੀ ਪਈ ਆ। ਤੇ ਇੱਧਰ ਮੇਰਾ ਪੋਚਾ ਲੱਗ ਚੁੱਕਿਆ, ਇੱਧਰ ਰਹਿੰਦਾ ਹਜੇ ਮਸ਼ੀਨ ਵਾਲੀ ਸਾਈਡ। ਇੱਧਰ ਇੰਨੀ ਕੁ ਜਗ੍ਹਾ ਤੇ ਲਾਤਾ ਮੈਂ, ਇੱਥੇ ਵੀ ਲਾਤਾ। ਤੇ ਬਾਕੀ ਹੁਣ ਮੈਂ ਇੱਧਰਲੀ ਸਾਈਡ ਪੋਚਾ ਲਾ ਦਾਂ। ਅੱਜ ਇੱਥੇ ਗੰਦੇ ਬੱਚੇ ਬੈਠੇ ਨੇ, ਹੁਣ ਇੱਥੇ ਲਾਉਂਗੀ ਤੇ ਫਿਰ ਆ ਬਾਹਰ ਵਿਹੜੇ 'ਚ ਲਾਉਂਗੀ। ਅੰਦਰ ਪੋਚਾ ਬਾਅਦ 'ਚ ਲਾਉਂਗੀ ਕਿਉਂਕਿ ਮੇਰੇ ਕੋਲ ਬਾਹਰ ਨਾ ਪਾਣੀ ਪਿਆ ਸੀ ਬਾਲਟੀ ਦੇ ਵਿੱਚ। ਮੈਂ ਕਿਹਾ ਚਲੋ ਇਹਦੇ ਨਾਲ ਇਹਨੇ ਬਾਹਰ ਬਾਹਰ ਲਾ ਦਿੰਦੀ, ਅੰਦਰ ਆਪਾਂ ਦੂਸਰਾ ਪਾਣੀ ਪਾਵਾਂਗੇ ਵਿੱਚ, ਸਰਫ ਪਾ ਲਾਂਗੇ ਵਿੱਚ। ਲਓ ਜੀ, ਝਾੜੂ ਪੋਚਾ ਸਾਰੇ ਕਿਤੇ ਲੱਗ ਗਿਆ ਸੀ ਤੇ ਜੋਬਨ ਦੀ ਬੈੱਡ ਸ਼ੀਟ ਵੀ ਮੈਂ ਚੇਂਜ ਕਰਤੀ ਆ, ਦੂਸਰੀ ਵਿਛਾਤੀ ਆ। ਗਰਮ ਬੈੱਡ ਸ਼ੀਟ ਚੱਕਤੀ ਤੇ ਉਹ ਧੋਤੀ ਆ। ਤੇ ਅੰਦਰਲਾ ਬੈੱਡ ਵੀ ਮੈਂ ਤੁਹਾਨੂੰ ਦਿਖਾਉਣੀ ਆ। ਅੰਦਰਲੇ ਬੈੱਡ ਤੇ ਵੀ ਮੈਂ ਆਹ ਵਾਲੀ ਬੈੱਡ ਸ਼ੀਟ ਵਿਛਾਤੀ ਕਿਉਂਕਿ ਅੰਦਰ ਲੱਗਦੀ ਆ ਗਰਮੀ, ਆਪਣਾ ਘਰ ਹੈਗਾ ਬੰਦ ਸਾਰਾ ਹਨਾ, ਉਹਦੇ ਕਰਕੇ ਘਬਰਾਹਟ ਜ਼ਿਆਦਾ ਹੁੰਦੀ ਸੀ ਥੋੜ੍ਹੀ ਜਿਹੀ। ਫਿਰ ਨਾ ਮੈਂ ਇਕੱਲੀਆਂ ਬੈੱਡ ਸ਼ੀਟਾਂ ਚੇਂਜ ਕਰਤੀਆਂ। ਤੁਹਾਨੂੰ ਪਤਾ ਰਜਾਈਆਂ ਦਾ ਤਾਂ ਹਜੇ ਮੌਸਮ ਹੈਗਾ ਹਨਾ। ਤੇ ਬੈੱਡ ਸ਼ੀਟ ਮੈਂ ਇਹ 'ਤੇ ਆਹ ਵਾਲੀ ਵਿਛਾਤੀ, ਜੋ ਵੀ ਵਾਲੀ ਤੇ ਦੂਸਰੀ ਵਿਛਾਤੀ। ਉਹ 'ਤੇ ਚਾਦਰ ਪੂਰੀ ਨਹੀਂ ਹੈਗੀ, ਮੈਂ ਚਾਦਰ ਨਵੀਂ ਲੈ ਕੇ ਆਉਂਗੀ। ਇਹ ਚਾਦਰ ਛੋਟੀ ਆ, ਦੇਖੋ ਆਲੇ ਦੁਆਲੇ ਆਉਂਦੀ ਨਹੀਂ ਹੈਗੀ, ਸਾਈਡਾਂ ਤੇ ਗੱਦਾ ਨਹੀਂ ਕਵਰ ਹੋ ਰਿਹਾ ਇਹਦੇ ਵਿੱਚ ਚਾਦਰ 'ਚ। ਇੱਧਰੋਂ ਵੀ ਇਹ ਛੋਟੀ ਆ ਤੇ ਆਹ ਦੇਖੋ ਇੰਨੀ ਕੀ ਆ ਬਸ, ਸਾਰਾ ਬੈੱਡ ਨੰਗਾ ਗਾ ਜਾਣੀ ਕਿ। ਨਹੀਂ ਆਪਾਂ ਆਲੇ ਦੁਆਲੇ ਵੱਡੀ ਹੁੰਦੀ ਹੈ ਜੇ ਚਾਦਰ, ਉਹਨੂੰ ਫੋਲਡ ਕਰ ਦਿੰਦੇ ਹੁੰਦੇ ਆ। ਤੇ ਇਹ ਛੋਟੀ ਆ, ਮੈਂ ਕਿਹਾ ਚਲੋ ਇੰਨੇ ਟਾਈਮ ਪਾਸ ਕਰ ਲੈਂਦੇ ਆ। ਤੇ ਮੈਂ ਲੱਗੀ ਹੋਈ ਸੀ ਜੂਸ ਬਣਾਉਣ ਚੁਕੰਦਰ ਦਾ ਤੇ ਆਮਲੇ ਦਾ, ਤਾਂ ਮੈਂ ਗ੍ਰਾਈਂਡ ਕਰ ਲਿਆ।
ਚੁਕੰਦਰ ਤੇ ਆਮਲਾ ਤਾਂ ਅੱਜ ਮੈਂ ਕੀਨੂ ਲਏ ਆ, ਸਾਰੀ ਸਰਦੀ ਲੰਘ ਗਈ, ਜੋ ਵੀ ਕੀਨੂ ਮੰਗਦਾ ਸੀ। ਚੁਕੰਦਰ ਤੇ ਆਮਲਾ ਇਹਦੇ 'ਚ ਗ੍ਰਾਈਂਡ ਕਰ ਲਿਆ, ਇਹਨੂੰ ਇਹਦੇ ਵਿੱਚ ਪਾਉਣ ਲਾਂਗੇ ਕੌਲੇ ਦੇ ਵਿੱਚ। ਇੱਧਰ ਮੈਂ ਆਲੂ ਉਬਾਲ ਰਹੀ ਹਾਂ ਤੇ ਅੱਜ ਮੈਂ ਮਸ਼ੀਨ ਕੱਢੀ ਆਹ ਵਾਲੀ, ਇਹਨੂੰ ਧੋ ਲਿਆ ਚੰਗੀ ਤਰ੍ਹਾਂ, ਵਾਸ਼ ਕਰ ਲਿਆ, ਠੀਕ ਹੈ ਜੀ। ਤੇ ਹੁਣ ਮੈਂ ਇਹਦੇ ਵਿੱਚ ਬਣਾਉਂਗੀ ਔਰੇਂਜ ਜੂਸ। ਕੱਲ੍ਹ ਬੱਚੇ ਫਰੂਟ ਲੈ ਕੇ ਆਏ ਸੀ, ਅੰਗੂਰ ਲੈ ਕੇ ਆਏ ਸੀ, ਜੋ ਵੀ ਆਹ ਵਾਲੇ ਵੱਡੇ ਵੱਡੇ ਬੇਰ ਲੈ ਕੇ ਆਇਆ ਸੀ। ਤੇ ਫਸਟ ਟਾਈਮ ਲਿਆਂਦੇ ਨੇ ਅਸੀਂ ਨੇ ਬੇਰ, ਕੋਈ ਨਹੀਂ ਖਾਂਦਾ ਘਰੇ, ਜੋ ਵੀ ਲੈ ਕੇ ਆਇਆ ਫਸਟ ਟਾਈਮ। ਤੇ ਅੱਜ ਮੈਂ ਸਬਜ਼ੀ ਵਾਲਾ ਭਾਈ ਆਇਆ ਸੀ ਗਲੀ 'ਚ, ਉਹ ਤੋਂ ਮੈਂ ਲਏ ਆ ਖੀਰੇ, ਤੇ ਦੋ ਖੀਰੇ ਲਏ ਆ ਤੇ ਇੱਕ ਆਪਾਂ ਕੀਨੂ ਲਏ ਆ। ਕੀਨੂ 100 ਰੁਪਏ ਦੇ 2 ਕਿੱਲੋ ਸੀਗੇ, ਮੈਂ ਪਤਾ ਨਹੀਂ ਕਿੰਨੇ ਦੇ ਲਏ ਆ, ਤੇ ਪਤਾ ਨਹੀਂ ਕਿੰਨੇ ਲਏ ਆ, ਕਿੱਲੋ ਲਏ ਆ ਮੇਰੇ ਹਿਸਾਬ ਨਾਲ, ਤੇ 50 ਰੁਪਏ ਦੇ ਆਏ ਹੋਣਗੇ। ਹਾਂ। ਗਾਇਜ਼, ਜਿਹੜੀ ਮੈਂ ਮੱਖਣੀ ਕੱਢੀ ਸੀ ਤੇ ਉਹਦਾ ਮੈਂ ਘਿਓ ਕੱਢ ਲਿਆ, ਤੁਸੀਂ ਦੇਖ ਸਕਦੇ ਹੋ ਆਪਣਾ ਘਿਓ ਨਿਕਲਿਆ ਆ, ਅੱਧਾ ਕਿੱਲੋ ਤੋਂ ਘੱਟ ਥੋੜ੍ਹਾ ਜਿਹਾ ਹੋਊਗਾ ਵੈਸੇ, ਤੇ ਚਲੋ ਗੁਜ਼ਾਰੇ ਜੋਗਾ ਨਿਕਲਿਆ। ਵੈਸੇ ਘਿਓ ਖਤਮ ਹੋ ਗਿਆ ਸੀ, ਅੱਜ ਸਵੇਰੇ ਬੱਚਿਆਂ ਦੀ ਪਰੌਂਠੀਆਂ ਤੇ ਲਾਇਆ ਸੀਗਾ ਘਿਓ, ਤੇ ਬਸ ਅੱਜ ਸਵੇਰੇ ਖਤਮ ਹੋ ਗਿਆ ਸੀ ਤੇ ਹੁਣ ਮੈਂ ਸ਼ਾਮ ਨੂੰ ਘਿਓ ਬਣਾ ਲਿਆ। ਮੈਂ ਨਾ ਸੈਲਫ ਤੇ ਬੈਠ ਗਈ, ਮੈਂ ਕਿਹਾ ਵੀ ਨਿਕਲ ਨਾ ਜਾਵੇ ਹਨਾ, ਬਹੁਤ ਕੀਮਤੀ ਆ, ਕਿਉਂਕਿ ਘਰੇ ਘਿਓ ਹੈ ਨਹੀਂ ਸੀ, ਤਾਂ ਕਰਕੇ ਚਾਹੀਦਾ ਸੀ ਆਪਾਂ ਨੂੰ ਜ਼ਰੂਰੀ। ਮੈਂ ਨਾ ਕੋਈ ਕੰਮ ਨਹੀਂ ਕੀਤਾ, ਮੇਰੇ ਹਜੇ ਭਾਂਡੇ ਵੀ ਮਾਂਜਣ ਵਾਲੇ ਪਏ ਆ ਸਿੰਕ 'ਚ, ਤੁਸੀਂ ਦੇਖ ਸਕਦੇ ਹੋ। ਤੇ ਪਰ ਮੈਂ ਸੈਲਫ ਤੇ ਬੈਠ ਕੇ ਪਹਿਲਾਂ ਘਿਓ ਕੱਢਿਆ, ਮੈਂ ਕਿਹਾ ਵੀ ਪਹਿਲਾਂ ਘਿਓ ਜ਼ਰੂਰੀ ਆ, ਘਰੇ ਘਿਓ ਹੈ ਨਹੀਂ, ਇਹਨੂੰ ਆਪਾਂ ਕੋਲੇ ਬਹਿ ਕੇ ਕੱਢ ਲਈਏ ਤੇ ਬਾਕੀ ਕੰਮ ਬਾਅਦ 'ਚ ਕਰਾਂਗੇ। ਲਓ ਜੀ, ਆਪਾਂ ਚੁਕੰਦਰ ਦਾ ਜੂਸ ਕੱਢ ਲਿਆ ਤੀ ਤੇ ਇੱਧਰ ਮੈਂ ਔਰੇਂਜ ਦਾ ਵੀ ਕੱਢ ਲਿਆ, ਤਿੰਨ ਔਰੇਂਜ ਪਾਏ ਆ ਮੈਂ। ਇਹਨੂੰ ਇਹਦੇ ਵਿੱਚ ਆਪਾਂ ਮਿਕਸ ਕਰ ਦਾਂਗੇ, ਠੀਕ ਆ। ਤੇ ਇਹਦੇ ਵਿੱਚ ਹੁਣ ਮੈਂ ਪਾ ਲੂੰਗੀ ਕਾਲਾ ਨੂਣ। ਕਾਲਾ ਨੂਣ ਪਾ ਕੇ ਆਪਾਂ ਇਹਨੂੰ ਟੇਸਟੀ ਬਣਾ ਕੇ ਪੀਂਦੇ ਆ, ਠੀਕ ਆ। ਤੇ ਇੱਧਰ ਤੁਸੀਂ ਦੇਖ ਸਕਦੇ ਹੋ, ਤਿੰਨ ਕੀਨੂ ਪਾਇਆ ਮੈਂ, ਬਾਕੀ ਚੁਕੰਦਰ ਪਾਇਆ ਸੀ ਇੱਕ, ਦੋ ਆਮਲਾ ਪਾਏ ਸੀ। ਤੁਸੀਂ ਵੀ ਇਦਾਂ ਜੂਸ ਬਣਾ ਕੇ ਜ਼ਰੂਰ ਪੀਆ ਕਰੋ। ਮੈਂ ਨਾ ਪੀਂਦੀ ਨਹੀਂ, ਮੈਂ ਟੈਨਸ਼ਨ 'ਚ ਹੀ ਬਸ ਬਹਿ ਜਾਂਦੀ ਆ, ਦਿਨ ਹੀ ਨਿਕਲ ਜਾਂਦਾ। ਆਪਦੇ ਆਪ ਦਾ ਮੇਰੇ ਕੋਲੇ ਹਨਾ ਟਾਈਮ ਨਹੀਂ, ਖਿਆਲ ਨਹੀਂ ਰੱਖ ਸਕਦੀ ਮੈਂ ਆਪਦੇ ਆਪ ਦਾ। ਮੈਨੂੰ ਗੱਗੀ ਵੀ ਇੰਨਾ ਬੋਲਦੇ ਨੇ, ਕਹਿੰਦੇ, "ਪਰਮ, ਜੇ ਤੂੰ ਠੀਕ ਹੋਵੇਂਗੀ ਤਾਂ ਤੂੰ ਬੱਚਿਆਂ ਦੀ ਕੇਅਰ ਕਰੇਂਗੀ, ਬੱਚਿਆਂ ਨੂੰ ਦੇਖੇਂਗੀ ਹਨਾ, ਵੀ ਬੱਚਿਆਂ ਦਾ ਧਿਆਨ ਤਾਂ ਤੂੰ ਰੱਖਦੀ ਆ, ਤੂੰ ਆਪਦਾ ਧਿਆਨ ਵੀ ਰੱਖਿਆ ਕਰ", ਠੀਕ ਆ। ਤੇ ਆਪਦਾ ਧਿਆਨ ਵੀ ਰੱਖਣਾ ਜ਼ਰੂਰੀ ਆ। ਆਪਾਂ ਆਪਦੇ ਆਪ ਨੂੰ ਟਾਈਮ ਨਹੀਂ ਦਿੰਦੇ, ਆਪਦਾ ਖਿਆਲ ਨਹੀਂ ਰੱਖਦੇ, ਬੱਚਿਆਂ ਦਾ ਰੱਖ ਲੈਂਦੇ ਹਾਂ ਨਾ, ਘਰ ਵਾਲੇ ਦਾ ਰੱਖ ਲੈਂਦੇ ਹਾਂ, ਸਾਰੇ ਘਰ ਦਾ ਰੱਖ ਲੈਂਦੇ ਹਾਂ, ਪਰਿਵਾਰ ਦਾ ਰੱਖ ਲੈਂਦੇ ਹਾਂ, ਪਰ ਆਪਣਾ ਟਾਈਮ ਆਪਾਂ ਨਹੀਂ ਦਿੰਦੇ ਆਪਦੇ ਵਾਸਤੇ ਟਾਈਮ। ਉਹਦੇ ਲਈ ਜ਼ਰੂਰੀ ਆ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਵੀਕਨੈਸ ਹੋਈ ਪਈ ਹੈ। ਇੱਕ ਤਾਂ ਤੁਹਾਨੂੰ ਪਤਾ ਹਨਾ, ਘਰਾਂ ਦੀਆਂ ਟੈਨਸ਼ਨਾਂ ਹੋ ਜਾਂਦੀਆਂ ਨੇ, ਬਾਕੀ ਤੁਹਾਨੂੰ ਪਤਾ ਹਨਾ, ਜਦੋਂ ਕੋਈ ਘਰੇ ਰਹਿੰਦਾ ਹੋਵੇ, ਆ ਕੇ ਅਗਲਾ ਚਲਿਆ ਜਾਵੇ, ਐਦਾਂ ਦੀਆਂ ਟੈਨਸ਼ਨਾਂ ਆਲੇ ਦੁਆਲੇ ਦੀਆਂ ਬਹੁਤ ਹੋ ਜਾਂਦੀਆਂ ਨੇ। ਤਾਂ ਇਸ ਤੋਂ ਬਿਹਤਰ ਆ ਟੈਨਸ਼ਨਾਂ ਨੂੰ ਦਿਲ ਦਿਮਾਗ ਚੋਂ ਕੱਢ ਕੇ ਆਪਦੇ ਬਾਰੇ ਸੋਚੋ ਹਮੇਸ਼ਾ। ਲੋਕਾਂ ਦਾ ਕੀ ਆ, ਲੋਕ ਤਾਂ ਆਉਂਦੇ ਜਾਂਦੇ ਰਹਿੰਦੇ ਨੇ ਜ਼ਿੰਦਗੀ ਦੇ ਵਿੱਚ, ਕੋਈ ਆ ਗਿਆ, ਕੋਈ ਚਲਿਆ ਗਿਆ, ਇੱਥੇ ਆਹੀ ਕੁਛ ਚੱਲੀ ਜਾਣਾ। ਤੇ ਬਾਕੀ ਕਿਸੇ ਦੀ ਟੈਨਸ਼ਨ ਆਪਾਂ ਨਹੀਂ ਲੈਂਦੇ, ਨਾ ਹੀ ਆਪਾਂ ਨੂੰ ਲੋੜ ਆ ਲੈਣ ਦੀ। ਤੇ ਹੁਣ ਆਪਦਾ ਖਿਆਲ ਆਪ ਰੱਖਣਾ ਪੈਣਾ, ਕਿਉਂਕਿ ਮੈਂ ਆਪਦੇ ਬੱਚੇ ਪਾਲਣੇ ਆ ਤੇ ਆਪਦਾ ਘਰ ਦੇਖਣਾ, ਠੀਕ ਆ। ਤੁਹਾਨੂੰ ਪਤਾ ਗੱਗੀ ਵੀ ਬਾਹਰ ਆ ਪਰਦੇਸਾਂ ਦੇ ਵਿੱਚ। ਹੁਣ ਜੇ ਮੈਂ ਆਪਦਾ ਧਿਆਨ ਆਪ ਨਹੀਂ ਰੱਖੂੰਗੀ ਤਾਂ ਮੇਰੇ ਬੱਚੇ ਰੋਟੀ ਕਣੀਓਂ ਰਹਿ ਜਾਣਗੇ, ਹਨਾ। ਇੱਕ ਟਾਈਮ ਦੀ ਰੋਟੀ ਵੀ ਨਹੀਂ ਬੱਚੇ ਬਣਾ ਕੇ ਖਾ ਸਕਦੇ, ਛੋਟੇ ਬੱਚੇ ਆ ਹਜੇ। ਤੇ ਇਸ ਤੋਂ ਬਿਹਤਰ ਆ ਕਿ ਟੈਨਸ਼ਨ ਦੇ ਮਾਰੋ ਗੋਲੀ, ਸੜੇ ਹੋਏ ਘਟੀਆ ਲੋਕਾਂ ਦੇ ਮਾਰੋ ਗੋਲੀ, ਕਿਸੇ ਨੂੰ ਘਰੇ ਐਂਟਰੀ ਨਾ ਦਿਓ ਬਸ ਅੱਗੇ ਤੋਂ। ਤੇ ਇਸ ਤੋਂ ਬਿਹਤਰ ਆ ਆਪਦਾ ਖਿਆਲ ਆਪ ਰੱਖੋ ਬਸ। ਕਿਸੇ ਨੂੰ ਇੱਜ਼ਤ ਦੇਣ ਨਾਲੋਂ, ਕਿਸੇ ਦਾ ਖਿਆਲ ਰੱਖਣ ਨਾਲੋਂ, ਹਨਾ, ਕਿਸੇ ਦੀ ਕੇਅਰ ਕਰਨ ਨਾਲੋਂ ਉਹ ਟਾਈਮ ਆਪਾਂ ਆਪਦੇ ਤੇ ਦਈਏ, ਠੀਕ ਆ ਨਾ। ਮੇਰੇ ਬੱਚਿਆਂ ਨੂੰ ਤੇ ਮੇਰੇ ਘਰ ਵਾਲੇ ਨੂੰ ਮੇਰੀ ਬਹੁਤ ਜ਼ਿਆਦਾ ਲੋੜ ਆ, ਠੀਕ ਆ ਨਾ। ਤੇ ਆਪਦਾ ਖਿਆਲ ਆਪ ਰੱਖਾਂਗੇ। ਹੁਣ ਵੀ ਮੈਂ ਨਾ, ਮੇਰਾ ਸਿਰ ਦਰਦ ਹੋ ਰਿਹਾ ਸੀ, ਸਵੇਰ ਦਾ ਹੋ ਰਿਹਾ। ਮੈਂ ਰੋਟੀ ਵੀ 12 ਵਜੇ ਖਾਧੀ ਆ ਤੇ ਬਸ ਦਿਮਾਗ ਘੁੰਮਦਾ ਜਦੋਂ, ਹਨਾ, ਦਿਮਾਗ ਤੇ ਕੋਈ ਗੱਲ ਚੜ੍ਹ ਜਾਂਦੀ ਆ ਵੀ ਆਪਾਂ ਜਿੰਨਾ ਮਰਜ਼ੀ ਕਰ ਲਈਏ ਕਿਸੇ ਦਾ, ਹਨਾ, ਅਗਲਾ ਫੁੱਲ ਪਾ ਕੇ ਉੱਡ ਜਾਂਦਾ। ਤੇ ਬਾਕੀ ਚਲੋ ਆਪਾਂ ਤਾਂ ਕੀ ਕਰਾਉਣਾ, ਅਗਲੇ ਦੀ ਲਾਈਫ ਆ, ਆਪਣੀ ਲਾਈਫ ਆ, ਆਪਾਂ ਆਪਦੇ ਹਿਸਾਬ ਨਾਲ ਜੀਣੀ ਆ, ਅਗਲੇ ਨੇ ਆਪਦੇ ਹਿਸਾਬ ਨਾਲ ਜੀਣੀ ਆ। ਮੈਂ ਗੱਲ ਕਰ ਰਹੀ ਹਾਂ ਟੈਨਸ਼ਨ ਦੀ ਕਿ ਕਿਸੇ ਦੀ ਟੈਨਸ਼ਨ ਲੈਣ ਨਾਲੋਂ ਆਪਦੀ ਜ਼ਿੰਦਗੀ ਵਧੀਆ ਜੀਓ, ਠੀਕ ਆ। ਕਿਸੇ ਦੀ ਟੈਨਸ਼ਨ ਲੈ ਕੇ ਫਿਰ ਕਿਹੜਾ ਆਪਾਂ ਸਹੀ ਹੋ ਜਾਂਗੇ ਜਾਂ ਅਗਲਾ ਆਪਾਂ ਨੂੰ ਸਹੀ ਕਹਿ ਦੂਗਾ ਨਾ। ਆਪਾਂ ਹਮੇਸ਼ਾ ਗਲਤ ਆ, ਉਹ ਬੰਦਾ ਹਮੇਸ਼ਾ ਗਲਤ ਹੀ ਠਹਿਰਾਇਆ ਜਾਂਦਾ ਜਿਹੜਾ ਕਿਸੇ ਨੂੰ ਹੱਦ ਤੋਂ ਵੱਧ ਇੱਜ਼ਤ ਦਿੰਦਾ। ਮੇਰੇ ਹਿਸਾਬ ਨਾਲ ਤਾਂ ਇੱਦਾਂ ਹੁੰਦਾ, ਕਿਉਂਕਿ ਮੇਰੇ ਨਾਲ ਇੱਦਾਂ ਹੀ ਹੋਇਆ ਜਿੰਨੀ ਵਾਰ ਵੀ ਹੋਇਆ। ਮੈਂ ਹਰੇਕ ਨੂੰ ਆਪਦਾ ਬਣਾ ਲੈਂਦੀ ਹਾਂ, ਆਪਦੇ ਨਾਲੋਂ ਵੱਧ ਅਗਲੇ ਦਾ ਸੋਚਦੀ ਹਾਂ, ਅਗਲੇ ਨੂੰ ਦੁੱਗਣੀ ਇੱਜ਼ਤ ਦਿੰਦੀ ਹਾਂ, ਪਿਆਰ ਦਿੰਦੀ ਹਾਂ, ਆਪਦਾ ਟਾਈਮ ਖਰਾਬ ਕਰਦੀ ਹਾਂ, ਠੀਕ ਆ। ਤੇ ਮਿਲਦਾ ਬਾਅਦ 'ਚ ਕੀ ਆ? ਧੋਖਾ ਤੇ ਗੱਲਾਂ ਸੁਣਨ ਨੂੰ ਮਿਲਦੀਆਂ ਨੇ। ਆਪਦਾ ਧਿਆਨ ਰੱਖੋ, ਆਪਦੇ ਪਰਿਵਾਰ ਦਾ ਧਿਆਨ ਰੱਖੋ, ਆਪਦੇ ਬੱਚਿਆਂ ਦਾ ਧਿਆਨ ਰੱਖੋ, ਬਸ। ਇਸ ਤੋਂ ਵੱਧ ਕੇ ਨਾ ਕਿਸੇ ਦਾ ਸੋਚੋ, ਨਾ ਲੋੜ ਆ। ਲਓ ਜੀ, ਆਪਣਾ ਜੂਸ ਹੋ ਗਿਆ ਰੈਡੀ। ਗੱਲਾਂ ਬਹੁਤ ਜ਼ਿਆਦਾ ਹੋ ਗਈਆਂ, ਜਦੋਂ ਦਿਲ ਦਿਮਾਗ ਖਰਾਬ ਹੁੰਦਾ ਨਾ, ਫਿਰ ਗੱਲਾਂ ਹੋ ਜਾਂਦੀਆਂ ਨੇ। ਦਿਮਾਗ ਮੇਰਾ ਅਪਸੈਟ ਹੋਇਆ ਪਿਆ ਸੀ ਥੋੜ੍ਹਾ ਜਿਹਾ। ਤੇ ਬਾਕੀ ਆਪਣਾ ਜੂਸ ਬਣ ਕੇ ਤਿਆਰ ਆ। ਜੂਸ ਦਾ ਟੇਸਟ ਦੇਖਦੇ ਹਾਂ ਕਿੱਦਾਂ ਦਾ, ਕਿਉਂਕਿ ਅੱਜ ਇਹਦੇ ਵਿੱਚ ਔਰੇਂਜ ਮਿਕਸ ਕੀਤਾ ਆਪਾਂ ਨੇ।
ਟੇਸਟੀ ਆ ਪੂਰਾ ਵਧੀਆ। ਲੋ ਜੀ, ਟਾਈਮ ਵੱਜ ਗਏ ਸ਼ਾਮ ਦੇ 4:20 ਤੇ ਬੱਚੇ ਚਲੇ ਗਏ ਨੇ ਟਿਊਸ਼ਨ ਤੇ। ਤੇ ਅੱਜ ਮੈਂ ਬੱਚਿਆਂ ਲਈ ਬਣਾਉਣਾ ਕੁਝ ਸਪੈਸ਼ਲ। ਸਪੈਸ਼ਲ ਕੀ ਬਣਾਉਣਾ? ਅੱਜ ਮੈਂ ਬੱਚਿਆਂ ਲਈ ਘਰੇ ਬਣਾਉਂਗੀ ਬਰਗਰ। ਅੱਜ ਬੱਚਿਆਂ ਨੂੰ ਸਰਪ੍ਰਾਈਜ਼ ਦੇ ਦੇਣਾ ਆਪਾਂ ਨੇ। ਵੈਸੇ ਤਾਂ ਉਹਨਾਂ ਨੂੰ ਪਤਾ ਵੀ ਮੰਮਾ ਬਣਾਊਗੀ, ਤੇ ਪਰ ਐ ਨਹੀਂ ਪਤਾ ਵੀ ਪੱਕਾ ਬਣਾਊਗੀ ਕਿ ਅੱਜ ਬਣਾਊਗੀ ਕਿ ਕੱਲ ਨੂੰ ਬਣਾਊਗੀ, ਇਦਾਂ ਨਹੀਂ ਸੀ ਉਹਨਾਂ ਨੂੰ ਪਤਾ ਕਿਉਂਕਿ ਮੈਂ। ਲਓ ਜੀ ਗਾਇਸ, ਟਾਈਮ ਵੱਜ ਗਏ ਨੇ ਸ਼ਾਮ ਦੇ 5 ਤੇ ਆਪਣੀ ਬਣ ਰਹੀਆਂ ਨੇ ਟਿੱਕੀਆਂ। ਤੁਸੀਂ ਦੇਖ ਸਕਦੇ ਹੋ ਕ੍ਰਿਸਪੀ ਕ੍ਰਿਸਪੀ ਟਿੱਕੀਆਂ ਬਣ ਕੇ ਰੈਡੀ ਨੇ, ਬਹੁਤ ਘੈਂਟ ਬਣ ਰਹੀਆਂ ਨੇ। ਇੱਕ ਜਿਹੜੀ ਪਹਿਲੀ ਟਿੱਕੀ ਸੀ ਉਦੋਂ ਨਾ ਮੇਰਾ ਤੇਲ ਠੰਡਾ ਸੀ ਥੋੜਾ ਜਿਹਾ, ਉਹ ਆਹ ਵਾਲੀ ਸੀ। ਤੇ ਬਾਕੀ ਆ ਤੁਸੀਂ ਤਿੰਨ ਟਿੱਕੀਆਂ ਦੇਖ ਸਕਦੇ ਹੋ, ਇਹ ਥੋੜਾ ਜਿਹਾ ਤੇਲ ਠੰਡਾ ਸੀ ਤਾਂ ਕਰਕੇ ਥੋੜੀ ਜੀ ਐਦਾਂ ਦੀ ਬਣੀ ਆ। ਤੁਸੀਂ ਟਿੱਕੀਆਂ ਦੇਖ ਸਕਦੇ ਹੋ, ਬਹੁਤ ਵਧੀਆ ਬਣ ਕੇ ਤਿਆਰ ਹੋਈਆਂ ਨੇ, ਪੂਰੀਆਂ ਕ੍ਰਿਸਪੀ ਕ੍ਰਿਸਪੀ ਨੇ। ਠੀਕ ਆ, ਆ ਦੇਖੋ। ਮੈਂ ਕਿਹਾ ਚਲੋ ਇੰਨੇ ਮੈਂ ਟਿੱਕੀਆਂ ਬਣਾ ਕੇ ਰੱਖ ਲੈਂਦੀ ਆ, ਜਦ ਨੂੰ ਹਨਾ ਬੱਚੇ ਟਿਊਸ਼ਨ ਤੋਂ ਆ ਜਾਣਗੇ, ਤੇ ਤਾਂ ਕਰਕੇ ਮੈਂ ਤਿਆਰੀ ਕਰਕੇ ਰੱਖ ਲੈਂਦੀ ਆ। ਬੱਚਿਆਂ ਦੇ ਆਉਂਦਿਆਂ ਨੂੰ ਖੀਰਾ ਕੱਟ ਕੀਤਾ ਪਿਆ ਚ ਪਿਆਜ਼ ਕੱਟ ਕੀਤਾ ਪਿਆ, ਹਰੀ ਚਟਣੀ ਮੇਰੀ ਬਣਾ ਕੇ ਰੱਖੀ ਪਈ ਆ, ਰੈੱਡ ਸੌਸ ਆਪਣੀ ਪਈ ਆ, ਇਹਦੇ ਵਿੱਚ ਹੈਗੇ ਨੇ ਬਰਗਰ ਬੰਨ। ਤੁਹਾਨੂੰ ਮੈਂ ਦਿਖਾ ਵੀ ਦਿੰਦੀ ਹਾਂ। ਮੈਂ ਨਾ ਰਾਤ ਲੈ ਕੇ ਆਈ ਸੀ, ਬੱਚੇ ਨਾ ਖਾਣ ਪੀਣ ਵਾਲਾ ਸਮਾਨ ਲੈ ਕੇ ਆਏ ਸੀ, ਤਾਂ ਕਰਕੇ ਮੈਂ ਆ ਵੀ ਲਿਆਂਦੇ ਆ। ਦੇਖਦੇ ਹਾਂ, ਅੱਜ ਫਸਟ ਟਾਈਮ ਬਣਾ ਰਹੀ ਹਾਂ ਮੈਂ ਘਰੇ, ਟਰਾਈ ਕਰਕੇ ਦੇਖਦੀ ਹਾਂ। ਦੇਖੋ ਤੁਸੀਂ ਕ੍ਰਿਸਪੀ ਕ੍ਰਿਸਪੀ ਟਿੱਕੀ। ਆਪਣੀਆਂ ਸਾਰੀਆਂ ਬਰਗਰ ਟਿੱਕੀਆਂ ਬਣ ਕੇ ਰੈਡੀ ਨੇ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਵੈਸੇ ਮੈਂ ਕਵਰ ਕਰਕੇ ਰੱਖਤੀਆਂ ਸੀ, ਤੁਸੀਂ ਦੇਖ ਸਕਦੇ ਹੋ ਸਾਰੀਆਂ ਵਧੀਆ ਤੇ ਕ੍ਰਿਸਪੀ ਬਣੀਆਂ ਨੇ। ਇਕੱਲੀ ਆਹੀ ਟਿੱਕੀ ਸਭ ਤੋਂ ਜਿਹੜੀ ਪਹਿਲਾਂ ਬਣਾਈ ਸੀ ਉਹ ਨਹੀਂ ਬਸ ਵਧੀਆ ਬਣੀ, ਬਾਕੀ ਸਾਰੀਆਂ ਵਧੀਆ ਬਣੀਆਂ ਸੀ। ਹੁਣ ਨਾ ਗੰਦੇ ਬੱਚੇ ਰੌਲਾ ਪਾਈ ਜਾਂਦੇ ਆ, ਬਰਗਰ ਮੈਂ ਬਣਾਉਂਗੀ ਬੱਚਿਆਂ ਦੇ ਆਇਆਂ ਤੋਂ। ਗੰਦੇ ਬੱਚੇ ਰੌਲਾ ਪਾ ਰਹੇ ਆ, ਉਹਨਾਂ ਦਾ ਦੁੱਧ ਗਰਮ ਕਰਦੀ ਆ ਤੇ ਆ ਉਹਨਾਂ ਦੀ ਰੋਟੀ ਪਾ ਲਈ ਆ ਦੋਨੇ ਕੌਲਿਆਂ ਦੇ ਵਿੱਚ, ਉਹਨਾਂ ਨੂੰ ਰੋਟੀ ਖਵਾ ਦਾਂ। ਉਹਨਾਂ ਦੇ 5 ਵੱਜ ਗਏ, ਅੱਜ ਜਲਦੀ ਲੱਗੇ ਪਏ ਨੇ ਚੀਕਾਂ ਮਾਰਨ। ਮੈਂ ਕਿਹਾ ਚਲੋ ਇਹਨਾਂ ਨੂੰ ਖਵਾ ਪਿਆ ਕੇ ਇਹਨਾਂ ਨੂੰ ਵੀ ਪਾ ਦਈਏ ਟਾਈਮ ਨਾਲ।
ਲਓ ਜੀ ਗਾਇਸ, ਰਾਤ ਦੇ ਵੱਜ ਗਏ ਨੇ 7।
ਲੇਟ ਹੋ ਗਏ ਅੱਜ।
ਅੱਜ ਆਪਾਂ ਬਣਾਵਾਂਗੇ ਬਰਗਰ।
ਤੇ ਤੁਹਾਨੂੰ ਮੈਂ ਟਿੱਕੀਆਂ ਤਾਂ ਦਿਖਾਤੀਆਂ ਸੀ ਸਾਰੀਆਂ ਟਿੱਕੀ, ਹੁਣ ਮੈਂ ਗਰਮ ਕਰ ਲੂੰਗੀ।
ਪਹਿਲੀ ਵਾਰ।
ਸੋਮ ਦੇ ਫਰਾਈਜ਼ ਦਿਖਾ ਕੇ, ਸੋਮੂ ਫਰਾਈਜ਼ ਖਾ ਰਿਹਾ।
ਲਾਈਟ ਔਨ ਕਰ।
ਲਾਈਟ ਬੰਦ ਹੋ।
ਲੈ ਦਿਖਾਤਾ। ਸੋਮੂ ਦੇ ਫਰਾਈਜ਼ ਕਿੰਨੇ ਘੈਂਟ ਲੱਗ ਰਹੇ ਨੇ ਬਾਈ।
ਘੈਂਟ ਲਿਆ ਨਾ, ਆ ਲਈ ਸੀ ਸੋਮੂ ਤੋਂ।
ਆਪਣੇ ਕੋਲੇ ਬਸ ਖੀਰਾ ਤੇ ਪਿਆਜ਼ ਹੀ ਆ।
ਆ ਦੇਖੋ, ਆਹ ਫਰਾਈਜ਼ ਲਈ ਸੀ ਰੈਡੀਮੇਡ, ਪਹਿਲੀ ਵਾਰ ਲਿਆਂਦੇ ਆ ਸੀ। ਵੈਸੇ ਤਾਂ ਮੈਂ ਸੋਮ ਨੂੰ ਘਰੇ ਹੀ ਬਣਾ ਕੇ ਦਿੰਦੀ ਹੁੰਦੀ ਹਾਂ, ਮੈਂ ਕਿਹਾ ਚਲੋ ਆਪਾਂ ਵੀ ਖਾ ਕੇ ਦੇਖਦੇ ਆ। ਤੇ ਆ ਬਰਗਰ ਬਣਦਾ ਆਪਣਾ। ਉਹ ਤੇਰੀ, ਉਹ ਡਿੱਗ ਗਈ।
ਖਾਸੀ ਨੇ।
ਚੱਲ ਮਾਸੀ ਉਹਨਾਂ ਨੂੰ ਵੀ ਬੁਲਾਇਆ ਮੈਂ ਉੱਧਰੋਂ, ਭੈਣ ਹੁਣੀਆਂ ਵੀ ਆਉਣਗੇ। ਮੈਂ ਕਿਹਾ ਚਲੋ ਉਹਨਾਂ ਦੇ ਬੱਚੇ ਵੀ ਨੇ ਹਨਾ, ਵੀ ਖਾ ਲੈਣਗੇ ਸਾਰੇ ਜਾਣੇ, ਤੇ ਤਾਂ ਕਰਕੇ ਉਹ ਵੀ ਆਉਣਗੇ। ਤੇ ਮੈਂ ਕਿਹਾ ਚਲੋ ਬੱਚਿਆਂ ਨੂੰ ਸ਼ੌਂਕ ਹੈ ਇਹਨਾਂ ਚੀਜ਼ਾਂ ਦਾ। ਅੱਜ ਮੈਂ ਫਸਟ ਟਾਈਮ ਘਰੇ ਬਣਾ ਰਹੀ ਹਾਂ ਗਾਇਜ਼ ਬਰਗਰ। ਜਿੱਦਾਂ ਦੇ ਵੀ ਹੋਏ ਬਈ ਤੁਹਾਨੂੰ ਦਿਖਾਉਂਗੀ, ਠੀਕ ਆ, ਜਿਵੇਂ ਵੀ ਬਣਨਗੇ।
ਠੀਕ ਆ।
ਦੂਜਾ ਪਾਸਾ ਰੱਖਣਾ ਸੀ ਮੰਮਾ ਉਹਦਾ।
ਆਹ ਦੋਨੇ ਪਾਸੇ ਰੜਦੇ ਹੁੰਦੇ ਨੇ।
ਹਾਂ।
ਫਸਟ ਟਾਈਮ ਟਰਾਈ ਕਰਦੇ ਆ, ਦੇਖਦੇ ਆ ਕਿੱਦਾਂ ਦੇ ਬਣਦੇ ਆ। ਇਹਦੇ ਉੱਤੇ ਲਾਵਾਂਗੇ ਆਪਾਂ ਹਰੀ ਸੌਸ। ਹਰੀ ਚਟਣੀ ਮੈਂ ਘਰੇ ਤਿਆਰ ਕਰੀ ਆ, ਹਰੀ ਮਿਰਚ ਦੀ ਤੇ ਧਨੀਏ ਦੀ। ਕਰਾਰਾ ਖਾਣਾ।
ਹੂੰ। ਇੱਕ ਦਿਨ ਆਪਾਂ ਨੇ ਨੂਡਲ ਵੀ ਬਣਾਏ ਸੀ, ਮੋਮੋਜ਼ ਵੀ ਬਣਾਏ ਸੀ।
ਹਾਂ।
ਮੋਮੋਜ਼ ਆਪਾਂ ਇੱਕ ਵਾਰੀ ਫਿਰ ਤੋਂ ਬਣਾਵਾਂਗੇ।
ਠੀਕ ਆ।
ਮੰਮਾ।
ਮੋਮੋਜ਼ ਨਹੀਂ ਬਣਾਏ ਸੀ, ਮੋਮੋਜ਼ ਨਹੀਂ ਵਧੀਆ ਬਣੇ ਸੀ। ਸਮੋਸੇ ਵੀ ਵਧੀਆ ਬਣੇ ਸੀ, ਨਿਊਡਲ ਵੀ ਘੈਂਟ ਬਣੇ ਸੀ।
ਹਾਂ।
ਇੱਕ ਵਾਰ ਨਾ ਮੈਂ ਸਮੋਸੇ ਉਹ ਬਣਾਏ ਸੀਗੇ, ਮੋਮੋਜ਼, ਉਹ ਨਹੀਂ ਸੀ ਮੇਰੇ ਤੋਂ ਵਧੀਆ ਬਣੇ।
ਫੀਲਿੰਗ ਵੱਧ ਭਰਤੀ ਦੀ। ਫੀਲਿੰਗ ਵੱਧ ਭਰਤੀ ਦੀ ਉਹ ਚ ਆਪਾਂ ਨੇ।
ਹਾਂ, ਟਿੱਕੀ ਹੁਣ ਆਪਾਂ ਗਰਮ ਕਰ ਲਾਂਗੇ। ਪਹਿਲਾਂ ਆਪਾਂ ਬਣਾ ਕੇ ਰੱਖ ਲਈ ਸੀ ਤੇ ਇਹਦੇ ਵਿੱਚ ਲਾ ਲਈ ਆਪਾਂ ਹਰੀ ਸੌਸ ਤੇ ਇਹਦੇ ਵਿੱਚ ਹੁਣ ਆਪਾਂ ਲਾਵਾਂਗੇ।
ਕ੍ਰਿਸਪੀ ਕਰ ਦੋ। ਨਹੀਂ, ਹਜੇ ਨਹੀਂ, ਹਜੇ ਨਹੀਂ।
ਖੜ ਜਾ, ਬਾਅਦ ਚ ਵੀ ਲਾ ਦੂੰਗੀ, ਸੋਹਣੀ ਲੱਗੂਗੀ।
ਮੰਮਾ, ਟਿੱਕੀ ਰੱਖਣੀ ਆ ਹਜੇ ਤਾਂ, ਹਰੀ ਚਟਨੀ ਲਾ ਤਾਂ ਦਿੱਤੀ।
ਕੋਈ ਨਾ ਫਿਰ ਇੱਕ ਬਰਗਰ ਮੈਂ ਆਪਦੇ ਹਿਸਾਬ ਦਾ ਵੀ ਬਣਾਉਣਾ।
ਫਿਰ ਮੈਂ ਆਪਦੇ ਹਿਸਾਬ ਨਾਲ ਬਣਾਉਂਗਾ, ਤੁਸੀਂ ਖਾ ਲਿਓ ਫਿਰ, ਠੀਕ ਆ?
ਠੀਕ ਹੈ। ਮਿਓਨੀਸ
ਵਾਓ।
ਤੇ ਉਸ ਤੋਂ ਬਾਅਦ ਹੈਗੀ ਆ, ਇਹਨੂੰ ਕੀ ਕਹਿੰਦੇ ਨੇ, ਤੰਦੂਰੀ ਸੌਸ।
ਤੰਦੂਰੀ ਮਿਓਨੀਸ। ਇਹ ਟਿੱਕੀ ਦੇ ਉੱਤੋਂ ਦੀ ਲਾਈ ਦੀ ਆ ਮੰਮਾ, ਫਿਰ ਤੁਹਾਨੂੰ ਸੁੱਕਾ ਸੁੱਕਾ ਲੱਗੂਗਾ। ਇਹ ਤੁਸੀਂ ਪੀਜ਼ਾ ਬਣਾ ਰਹੇ ਹੋ, ਇਹੋ ਜਿਹੀ ਹੁੰਦੀ ਆ ਇਹ। ਮੈਨੂੰ ਨਹੀਂ ਲੱਗਦਾ ਮਾਸੀ ਹੁਣੀ ਆਏ ਨੇ, ਹੋਰ ਹੀ ਲੱਗਦਾ ਮੈਨੂੰ ਤਾਂ ਕੋਈ।
ਹੋਰ ਹੋ ਕੋਈ ਗੁਆਂਢੀ ਹੋਣਗੇ ਆਪਣੇ। ਹੁਣ ਆਏ ਨੇ ਮਾਸੀ ਹੋਣੀ।
ਉਹਨਾਂ ਦੀ ਉਹ ਗੱਡੀ ਹੋਊਗੀ ਓਏ।
ਉਹਨਾਂ ਦੀ ਨਹੀਂ, ਮੋਟਰਸਾਈਕਲ ਦੀ ਆਵਾਜ਼ ਆਈ ਹੋਰ।
ਹੈਗੇ ਆ, ਹੈਗੇ ਆ। ਉਹ ਮੋਟਰਸਾਈਕਲ ਤੇ ਆਏ ਨੇ, ਦੋ ਹੀ ਨੇ।
ਮਾਸੀ ਹੋਣੀ ਮਗਰ ਹੋਣਗੇ। ਸਕਰੀਨ ਸ਼ਾਟ ਲੈ।
ਆ ਗਏ, ਆ ਗਏ, ਆ ਗਏ। ਉਹ ਲੇਟ ਆਏ ਨੇ।
ਮਾਸੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਲੈ ਆਏ ਆ, ਮੇਰਾ ਫੇਵਰੇਟ ਆ ਰਹਿ ਗਿਆ ਸੀਗਾ। ਜੋੜ ਧੋ ਕੇ ਦੇ ਪੱਤੇ ਤੋੜ ਕੇ।
ਬਸ ਆਹੀ ਸੀ।
ਹਾਂ, ਧੋ ਕੇ ਦੇ ਜੋ, ਪੱਤੇ ਤੋੜ ਕੇ ਧੋ ਦੇ।
ਹੱਦ ਜੇਰੀ ਟਿੱਕੀ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ। ਬਰਗਰ ਖਾ ਰਹੇ।
ਸ਼ੈਫ।
ਅੱਜ ਬਰਗਰ ਖਾ ਕੇ ਦੱਸੋ ਫਿਰ ਵੀ ਮਾਸੀ ਨੇ ਬਰਗਰ ਕਿਵੇਂ ਬਣਾਏ। ਠੀਕ ਹੈ, ਹੁਣ ਤੁਹਾਨੂੰ ਬਣਾ ਕੇ ਦਿੰਦੇ ਗਰਮ।
ਮਿਰਚਾਂ ਵਾਲੀ ਟਿੱਕੀ।
ਟਿੱਕੀਆਂ ਮੈਂ ਘਰੇ ਬਣਾਈਆਂ ਨੇ, ਮਿਰਚ ਵਾਲੀ ਨੀ, ਮਟਰ ਪਾਏ ਨੇ ਹਰੇ ਮਟਰ, ਹਰੇ ਮਟਰ ਪਾਏ ਨੇ।
ਕਿਹੜੀ ਮਿਰਚ ਵਾਲੀ ਟਿੱਕੀ? ਉਹ ਹਰੇ ਮਟਰ ਨੇ।
ਸਿਰ ਪਾੜ ਦੂੰਗਾ, ਸਿਰ ਪਾੜ ਦੂੰਗਾ।
ਹੁਣ ਰੱਖ ਲਈ ਟਿੱਕੀ।
ਬਾਡੜ।
ਬਾਡੜ ਖਾ ਲਓ।
ਨੰਬਰ ਪਹਿਲਾਂ ਲੱਗਿਆ ਹੋਇਆ।
ਬਹੁਤਾ ਬਹੁਤਾ ਬਹੁਤਾ।
ਬਹੁਤ।
ਉਹ ਖਾਸੀ ਵਾਲੀ ਤੁਸੀਂ।
ਨਿਊਡਲ ਵੀ ਪਾ ਲਓ। ਵਾਓ, ਲੈ ਬਰਗਰ ਬਣ ਕੇ ਤਿਆਰ ਆ। ਘੈਂਟ ਆ ਨਾ?
ਓਕੇ।
ਖਾਓਗੇ? ਮੈਂ ਪੱਤੇ ਧੋ ਲਾ ਹਰਸ਼, ਮੈਨੂੰ ਪੱਤੇ ਧੋ ਕੇ ਦੇ ਆ ਲਾਵਾਂ ਮੈਂ ਪਤਾ ਇਹ ਜੋ ਬੰਦਾ ਬਰਗਰ ਆ ਜੋ ਮੈਂ ਚੱਕ ਲਾ ਤੂੰ ਆਪਦਾ।
ਆ ਇਹ ਜਿਹਾ ਨਹੀਂ ਮੈਂ ਖਾਣਾ।
ਫਿਰ ਗੌਰੀ ਨੂੰ ਫੜਾ ਦੇ।
ਤੋ ਇਹ ਜਿਹਨੂੰ ਇਹ ਕੀ ਬਣਾਇਆ ਤਾ?
ਗੌਰੀ ਨੂੰ ਫੜਾ ਦੇ।
ਮੈਂ ਤਾਂ ਪੱਤੇ ਵਾਲਾ ਖਾਊਂਗਾ। ਗੌਰੀ, ਬਰਗਰ ਚੱਕ ਓਏ।
ਗੌਰੀ, ਆ ਜਾ।
ਮਾਸੀ, ਟੋਕਰੀ ਦੋ ਜਾਲੀ ਵਾਲੀ।
ਉਹ ਬਾਬੇ ਸੋਹਣਾ ਲੱਗਦਾ ਓਏ।
ਫੜ ਜੋ।
ਫੋਟੋ ਤਾਂ ਖਿੱਚੀ ਇੱਕ।
ਆ ਵਿੱਚ ਹੀ ਲਾ ਲਓ ਮੰਮੀ ਧੋ ਕੇ।
ਲਾਵਣ ਧੋ ਕੇ ਦੇ।
ਉਹ ਨਾਲ ਹੀ ਜਾ ਕੇ ਖੜ ਗਏ।
ਦੇਖੀ ਆਏ ਖੜੀ ਸੀ ਮੈਂ।
ਨਹੀਂ, ਆ ਦੇਖੋ, ਆ ਫੜੋ, ਆ ਵਾਲਾ ਫੜੋ।
ਆ
ਓਏ।
ਜੋ ਫੋਟੋ ਖਿੱਚ। ਮੈਂ ਤੀ ਘੈਂਟ ਤੀ।
ਉਹ ਵੀ ਵਧੀਆ ਦੀ।
ਬਈ ਜੋਬਨ ਤੇ ਹਰਸ਼ ਦਾ ਦੂਜਾ ਦੂਜਾ ਬਰਗਰ ਆ। ਅਸੀਂ ਵਿੱਚ ਉਹ ਲਾਇਆ ਸਲਾਦ ਪੱਤਾ। ਮੇਰਾ ਬਰਗਰ ਬਣ ਕੇ ਤਿਆਰ ਆ। ਮੈਂ ਥੋੜਾ ਜਿਹਾ ਰਾੜ ਕੇ ਖਾ ਰਹੀ ਹਾਂ, ਉੱਤੋਂ ਕਾਲਾ ਹੋ ਗਿਆ ਨਾ। ਗੌਰੀ, ਘੈਂਟ ਤੀ? 10 ਚੋਂ ਕਿੰਨੇ ਨੰਬਰ ਦੇਂਗਾ? 10 ਚੋਂ 100। ਕਿੰਨੇ ਘੈਂਟ ਸੀ? ਕਿੰਨੇ? ਇਹ ਤਾਂ ਟੈਟ ਹੋ ਗਏ ਖਾ ਖਾ ਕੇ। ਹੁਣ ਕਹਿੰਦੇ ਗੇੜੇ ਕੱਢਣ ਚੱਲਦੇ ਆ, ਕਹਿੰਦੇ ਟੈਟ ਹੋ ਗਏ ਖਾ ਕੇ। ਮਾ ਠੀਕ ਆ, ਹੁਣ ਘੁੰਮਣ ਚੱਲਾਂਗੇ। ਚੱਲ ਕੋਈ ਨਾ, ਆ ਜਾ ਹੁਣ। ਉਹਦੇ ਵਿੱਚ ਦੀ ਕੱਢੂ, ਆਏ ਥੋੜੀ ਨਾ ਕਹਿੰਦਾ।
ਆ ਲੈ।
ਗੋਰੀ, ਜਾਕਟ ਗੋਰੀ ਵਾਲੀ ਐ। ਗੋਰੀ ਸਮਝ ਗਿਆ ਗੋਰੀ।
ਹਜੇ ਤਾਂ ਦੋ ਟਰੈਕ ਸੂਟ ਪਏ ਨੇ, ਇੱਕ ਤਾਂ ਇਹ ਰੰਗ ਦਾ ਗਾ ਜਿਹੜਾ ਮੈਂ ਤੈਨੂੰ ਕਹਿੰਦੀ ਸੀ।
ਹਾਂ।
ਤੇ ਟੀ-ਸ਼ਰਟ ਇੱਕ ਬਲੈਕ ਕਲਰ ਦਾ ਨਾ ਹੋਣ ਸੋਮੂ।
ਦੋ ਬੰਦੇ ਬਈ ਸਾਡੇ ਘਰੇ ਬੈਠੇ ਆ, ਅਸੀਂ ਚੱਲੇ ਆ ਘੁੰਮਣ। ਅਸੀਂ ਹੋ ਗਏ ਟਿੱਟ ਫੋਰ ਟੈਟ ਬਰਗਰ ਖਾ ਖਾ ਕੇ। ਘੁੰਮਣ ਚੱਲੇ ਹੁਣ, ਗੇੜਾ ਕੱਢਣ ਚੱਲੇ ਆ, ਬਰਗਰ ਹਾਜ਼ਮ ਆ ਜਾਣਗੇ।
ਪੂਰਾ ਸਾਫ ਬੋਲਦਾ।
ਸਪਲੈਂਡਰ ਕਹਿੰਦਾ। ਇਹ ਤਾਂ ਸਾਫ ਬੋਲਦਾ, ਆਪਣੇ ਜਵਾਕਾਂ 'ਚ ਕੋਈ ਤੁਤਲਾ ਹੈ ਹੀ ਨਹੀਂ।
ਕੁੰਡੀ ਅੜ ਗਈ ਹੈ ਯਾਰ ਮਾਸੀ।
ਇਹ ਤੇਲ ਲਾਉਣ ਵਾਲਾ ਗੇਟ ਨੂੰ।
ਫਿਰ ਲਾਉਂਦੇ ਕਿਉਂ ਨਹੀਂ ਇਹਨੂੰ? 5 ਰੁਪਈਏ ਦਾ ਮਸ਼ੀਨ ਦਾ ਤੇਲ ਲੈ ਕੇ ਲਾਓ।